ਉਹ ਮੈਂ ਇਹਦਾ ਉੱਥੇ ਰਿਸ਼ਤਾ ਕੀ ਕਰਾਦਾ, ਮੈਂ ਤਾਂ ਸਿਆਪਾ ਹੀ ਗਲ ਪਾ ਲਿਆ। ਜਦੋਂ ਦੇਖੋ ਕੋਈ ਨਾ ਕੋਈ ਨਿੱਤ ਹਰੋਜ਼ ਇਹਨਾਂ ਦਾ ਪੰਗਾ ਖੜਾ ਹੁੰਦਾ ਹੀ ਰਹਿੰਦਾ। ਆਹ ਮਹੀਨਾ ਹੋ ਗਿਆ ਇੱਥੇ ਬੈਠੀ ਨੂੰ ਇਹਨੂੰ। ਉਹ ਮਾੜਾ ਮੋਟਾ ਸੋਚੋ ਤੇ ਤੁਸੀਂ ਵੀ ਇਹਨੂੰ ਮਾੜਾ ਮੋਟਾ ਸਮਝਾਓ। ਜੇ ਉਧਰ ਜਾਂਦੇ ਉਹ ਅਗਲੇ ਕੋਈ ਨਾ ਕੋਈ ਢੇਰ ਸਾਰੀਆਂ ਕੰਪਲੀਟਾਂ ਸੁਣਾ ਦਿੰਦੇ ਆ, ਇਧਰੋਂ ਤੁਸੀਂ ਕੋਈ ਥੋਂ ਸਿਰਾ ਨਹੀਂ ਫੜਾਉਂਦੇ ਹੈਗੇ। ਕੋਈ ਨਾ ਕੋਈ ਤਾਂ ਮੈਨੂੰ ਤੁਸੀਂ ਰਾਹੇ ਪਾਓ ਵੀ ਆਪਣੇ ਮਨ ਦੇ ਵਿੱਚ ਕੀ ਹੈ, ਉਹ ਘੱਟੋ ਘੱਟ ਮੈਨੂੰ ਤਾਂ ਪਤਾ ਲੱਗੇ।
ਸਾਡੇ ਮਨ 'ਚ ਕੀ ਹੈ, ਹੁਣ ਸੁਣ ਲੈ ਕੰਨ ਖੋਲ ਕੇ, ਮੈਂ ਤਾਂ ਕੁੜੀ ਤੀਓ ਕਾਲ ਤੋਰਨੀ ਨਹੀਂ ਉੱਥੇ ਬਸ।
ਹਾਏ ਹਾਏ, ਨਾ ਇਹ ਕੀ ਗੱਲ ਹੋ ਗਈ? ਉਹ ਕਿਉਂ ਨਹੀਂ ਤੋਰਨੀ? ਧੀਆਂ ਨੂੰ ਦਰ ਤੇ ਬਿਠਾ ਕੇ ਐਂ ਗੁਜ਼ਾਰਾ ਨਹੀਂ ਹੁੰਦਾ। ਇਹਨੂੰ ਸਮਝਾ ਬੁਝਾ ਤੇ ਤੋਰਨ ਦੀ ਗੱਲ ਕਰ ਵੀ ਅਗਲੇ ਚਾਰ ਬੰਦੇ ਆਉਣ, ਚਲੋ ਆਪਦਾ ਸਮਝਾ ਜਾ ਕੇ ਇਹਨੂੰ ਲੈ ਜਾਣ। ਕੁੜੀਆਂ ਆਪਦੇ ਘਰੇ ਬਸਦੀਆਂ ਹੀ ਚੰਗੀਆਂ ਲੱਗਦੀਆਂ ਨੇ।
ਤੂੰ ਤਾਂ ਇੱਕ ਤਰਫੀ ਗੱਲ ਕਰਦਾ, ਸਾਡੀ ਦਿਲ ਦੀ ਵੀ ਸੁਣ ਕੇ ਦੇਖ ਲੈ ਤੂੰ।
ਮੰਮੀ ਮੇਰੀ ਮੰਨੇ ਚਾਹੇ ਨਾ ਮੰਨੇ, ਪਰ ਮੈਂ ਉਸ ਘਰ 'ਚ ਮੈਂ ਵੀ ਨਹੀਂ ਜਾਣਾ ਚਾਹੁੰਦੀ। ਮੈਨੂੰ ਪਹਿਲੇ ਦਿਨ ਤੋਂ ਨਾ ਘਰ ਚੰਗਾ ਲੱਗਾ, ਨਾ ਘਰ ਵਾਲਾ ਚੰਗਾ ਲੱਗਾ। ਮੈਂ ਤਾਂ ਉੱਥੇ ਜਾਣਾ ਨਹੀਂ। ਨਾਲੇ ਮੇਰੀ ਸੱਸ ਦੀ ਸੋਚ ਹੀ ਇੰਨੀ ਭੈੜੀ ਹੈ ਨਾ, ਜੇ ਮਾੜਾ ਜਿਹਾ ਫੋਨ ਲੈ ਕੇ ਬਹਿ ਨਾਲ ਹੀ ਉੱਪਰ ਆ ਕੇ ਦੇਖਦੀ ਆ ਕਿ ਕਿਹਦੇ ਨਾਲ ਲੱਗੀ ਆ। ਮੈਂ ਖੁਦ ਹੀ ਕਹਿੰਦੀ, ਤੂੰ ਆਪ ਹੀ ਗੱਲ ਕਰ ਲੈ। ਮੇਰੇ ਤਾਂ ਸਾਰੇ ਫਰੈਂਡ ਵੀ ਕਹਿੰਦੇ ਨੇ ਤੇਰੀ ਸੱਸ ਬੜੀ ਕਪੱਤੀ ਆ।
ਹੈ ਫਰੈਂਡ? ਉਹ ਤੇਰੇ ਕਿੰਨੇ ਕ ਫਰੈਂਡ ਨੇ? ਇਸੇ ਗੱਲ ਦਾ ਪੁਆੜਾ ਤਾਂ ਉਹ ਪਿੱਟਦੇ ਆ ਵੀ ਪਤਾ ਨਹੀਂ ਕਿੰਨੇ ਕ ਮੁੰਡਿਆਂ ਨਾਲ ਇਹ ਗੱਲਾਂ ਕਰਦੀ ਰਹਿੰਦੀ ਆ ਫੋਨ ਤੇ।
ਹੁਣ ਤੂੰ ਆਪ ਹੀ ਦੇਖ ਲੈ ਕਿੰਨੀ ਨੈਰੋ ਮਾਈਂਡਡ ਹੈ ਇਹਦੀ ਸੱਸ। ਕੀ ਇਹ ਪੰਜ ਸੱਤ ਫਰੈਂਡ ਹੋਣਗੇ ਜਿਹੜੇ ਇਹਦੇ ਨਾਲ ਪੜ੍ਹਦੇ ਸੀਗੇ, ਹੋਰ ਕੀ ਵੀਹ ਪੱਚੀ ਨੇ?
ਲੈ ਦੱਸੋ, ਉਹ ਤੁਸੀਂ ਪੰਜ ਚਾਰ ਫਰੈਂਡਾਂ ਨੂੰ ਕੋਈ ਸਮਝਦੇ ਨਹੀਂ ਹੈ। ਮੈਂ ਤਾਂ ਇਹ ਕਹਿਣਾ ਵੀ ਜਦੋਂ ਇਹ ਵਿਆਹੀ ਗਈ, ਹੁਣ ਅਸਲੀ ਫਰੈਂਡ ਤਾਂ ਇਹਦਾ ਘਰ ਵਾਲਾ ਆ। ਪਿੱਛੇ ਵੱਲ ਨੂੰ ਝਾਤੀਆਂ ਮਾਰਨੀਆਂ ਬੰਦੇ ਨੂੰ ਵਿਆਹ ਤੋਂ ਬਾਅਦ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਤੇ ਇਹ ਹਜੇ ਵੀ ਉਹਨਾਂ ਨਾਲ ਹੀ ਘੜੀਸੀ ਫਿਰਦੀ ਹੈ। ਉਹ ਜੇ ਦਿਨ 'ਚ ਮੋਬਾਈਲ ਫੜ ਕੇ ਉਹਨਾਂ ਨਾਲ ਗੱਲਾਂ ਹੀ ਕਰਦੀ ਰਹੂਗੀ ਤਾਂ ਘਰ ਕਿਵੇਂ ਵਸੂ? ਉਹ ਤਾਂ ਹੀ ਮੈਨੂੰ ਤਾਂ ਲੱਗਦਾ ਉਸੇ ਚੱਕਰ 'ਚੋਂ ਡਰਦੀ ਇਹ ਉਰੇ ਆ ਕੇ ਬਹਿ ਗਈ ਵੀ ਤੁਸੀਂ ਕਿਹੜੇ ਇਹਨੂੰ ਰੋਕਣਾ।
ਲੈ ਮੈਂ ਕਿਉਂ ਰੋਕੂੰਗੀ? ਮੈਂ ਇਹਦੀ ਮਾਂ, ਮੈਨੂੰ ਇਹਦੀ ਖੁਸ਼ੀਆਂ ਦਾ ਪੂਰਾ ਧਿਆਨ ਹੈ। ਫਿਕਰ ਹੁੰਦਾ ਮਾਂ ਨੂੰ ਵੀ ਇਹਨੂੰ ਕੀ ਚੰਗਾ ਲੱਗਦਾ, ਕੀ ਨਹੀਂ ਚੰਗਾ ਲੱਗਦਾ।
ਉਹ ਪਰ ਮਾਂ ਦਾ ਤਾਂ ਇਹ ਵੀ ਫਰਜ਼ ਹੁੰਦਾ ਕਿ ਆਪਦੀ ਧੀ ਨੂੰ ਚੰਗੀ ਮੱਤ ਦੇਵੇ, ਸਮਝਾਵੇ ਤੇ ਇਹਨੂੰ ਸਿੱਧੇ ਰਾਹ ਪਾਵੇ। ਉਹ ਪਰ ਜੇ ਇਹਦਾ ਇਹੀ ਹਾਲ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਉਹਦਾ ਤਲਾਕ ਹੀ ਹੋ ਜਾਣਾ।
ਓਹੋ, ਮੈਂ ਇਹੀ ਗੱਲ ਤਾਂ ਚਾਹੁੰਦੀ ਆ ਵੀ ਇਹਦਾ ਤਲਾਕ ਹੋਵੇ ਛੇਤੀ। ਮੈਂ ਤਾਂ ਇਹਦੇ ਵਾਸਤੇ ਮੁੰਡਾ ਬਹੁਤ ਬੜੇ ਘਰ ਦਾ ਲੱਭਿਆ, ਸਾਡੇ ਬਰਾਬਰ ਦਾ ਮੁੰਡਾ ਉਹ।
ਬੜੀ ਅਜੀਬ ਜੀ ਸੋਚ ਆ ਤੁਹਾਡੀ। ਉਹ ਹਜੇ ਪਹਿਲੇ ਪਾਸੇ ਕੁਝ ਨਿਬੜਿਆ ਨਹੀਂ ਤੇ ਤੁਸੀਂ ਇਹਦੇ ਵਾਸਤੇ ਮੁੰਡਾ ਪਹਿਲੇ ਹੀ ਟੋਲੀ ਫਿਰਦੇ ਹੋ।
ਦੇਖਿਆ ਮੇਰੀ ਮਾਂ ਕਿੰਨਾ ਫਿਕਰ ਕਰਦੀ ਆ। ਜਿਹੜੀ ਮੇਰੀ ਮਾਂ ਨੇ ਮੁੰਡਾ ਲੱਭਿਆ ਨਾ, ਮੈਂ ਉਹਨੂੰ ਤਿੰਨ ਚਾਰ ਵਾਰ ਮਿਲ ਵੀ ਚੁੱਕੀ ਆ। ਮੈਂ ਹੁਣ ਉੱਥੇ ਹੀ ਜਾਣਾ ਜਿੱਥੇ ਇਹਨਾਂ ਨੇ ਸੋਚਿਆ ਵਾ।
ਵਾਹ ਵੀ ਵਾਹ, ਹੱਸ ਕੇ ਜਾਵਾਂ ਤੁਹਾਡੀ ਸੋਚ ਤੇ, ਰੱਬ ਰਾਖਾ ਇਹੋ ਜਿਹੀਆਂ ਮਾਵਾਂ ਧੀਆਂ ਦੀ ਸੋਚ ਦਾ। ਮੈਂ ਤਾਂ ਕਹਿਣਾ ਜਿੱਥੇ ਇਹੋ ਜਿਹਾ ਰਿਸ਼ਤਾ ਹੋਵੇ ਤੇ ਸੋਚ ਇਦਾਂ ਦੀ ਹੋਵੇ ਤਾਂ ਬੰਦੇ ਨੂੰ ਇੱਕ ਨਹੀਂ ਹਜ਼ਾਰ ਵਾਰੀ ਸੋਚ ਕੇ ਚੰਗੀ ਤਰ੍ਹਾਂ ਭਾਂਡਾ ਟਣਕਾ ਕੇ ਰਿਸ਼ਤਾ ਕਰਨਾ ਚਾਹੀਦਾ, ਨਹੀਂ ਤਾਂ ਫਿਰ ਆ ਦੇਖ ਲਓ, ਪਹਿਲੀ ਜਗ੍ਹਾ ਕੰਮ ਨਿਬੜਿਆ ਨਹੀਂ ਤੇ ਦੂਜੀ ਜਗ੍ਹਾ ਤਿਆਰ ਬੈਠੀ ਆ। ਏਦਾਂ ਉੱਥੇ ਵੀ ਨਹੀਂ ਪਸੰਦ ਆਇਆ ਤਾਂ ਤੀਜੀ ਜਗ੍ਹਾ ਵੀ ਮੁੰਡਾ ਟੋਲਿਆ ਉਹ। ਬਸ ਇਹ ਖੇਡ ਹੀ ਬਣ ਗਈ, ਵਿਆਹ ਥੋੜੀ ਆ ਇਹ ਤਾਂ ਇੱਕ ਬਸ ਡੋਲੂ ਆ, ਡੋਲੂ ਵਧੀ ਜਾਂਦਾ ਵਧੀ ਜਾਂਦਾ ਵਧੀ ਜਾਂਦਾ, ਪਰ ਏਦਾਂ ਘਰ ਨਹੀਂ ਵਸਦੇ ਨਾ ਰਿਸ਼ਤੇ ਟਿਕਦੇ ਨੇ।